ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ Maalvinder Singh Maali ਸਾਹਿਬ ਜੁੜੇ ਨੇ। ਗੱਲਬਾਤ ਕਿਸਾਨ ਅੰਦੋਲਨ ਤੇ ਹੋਊਗੀ। ਮਾਲੀ ਸਾਹਿਬ, ਸਵਾਗਤ ਤੁਹਾਡਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭੰਗੂ ਸਾਹਿਬ।
ਜੀ ਮਾਲੀ ਸਾਹਿਬ, ਕਿਸਾਨ ਅੰਦੋਲਨ ਕਈ ਜਥੇਬੰਦੀਆਂ ਲੜ ਰਹੀਆਂ ਨੇ, ਸ਼ੰਭੂ ਬੈਠੀਆਂ ਨੇ, ਖਨੌਰੀ ਬਾਰਡਰ ਬੈਠੀਆਂ ਨੇ, ਜਿਹੜੀਆਂ SKM ਗੈਰ ਰਾਜਨੀਤਿਕ ਹੈ, SKM ਵੱਲੋਂ ਵੀ ਆਪਣੇ ਪ੍ਰੋਗਰਾਮ ਦਿੱਤੇ ਗਏ ਸੀ, ਪਰ ਜਿਹੜਾ ਦਿੱਲੀ ਜਾਣ ਦਾ ਕਿਸਾਨ ਜਥੇਬੰਦੀਆਂ ਦਾ ਸੱਦਾ ਸੀ, ਤੁਹਾਡੇ ਇਸ ਬਾਰੇ ਵਿਚਾਰ ਥੋੜ੍ਹੇ ਜਿਹੇ ਹਟਵੇਂ ਨੇ ਤੇ ਤੁਸੀਂ ਅਲੱਗ ਆਪਣੀ ਓਪੀਨੀਅਨ ਦੇ ਰਹੇ ਹੋ ਇਹਦੇ ਤੇ। ਸੋ ਇੱਕ ਤਾਂ ਜਿੰਨੇ ਦਿਨਾਂ ਦਾ ਤੁਸੀਂ ਘਟਨਾਕ੍ਰਮ ਵੇਖਿਆ ਇਹ, ਉਹਦੇ ਤੋਂ ਤੁਹਾਡੇ ਕੋਲੋਂ ਵਿਚਾਰ ਲਵਾਂਗੇ ਕਿ ਹੁਣ ਤੁਸੀਂ ਕਿਸੇ ਨਜ਼ਰੀਏ ਨਾਲ ਸਾਰੀ ਗੱਲਬਾਤ ਦੇਖ ਰਹੇ ਹੋ ਤੇ ਤੁਹਾਨੂੰ ਕੀ ਲੱਗਦਾ ਗੱਲਬਾਤ ਅੱਗੇ ਵਧੂਗੀ, ਦਿੱਲੀ ਕਿਸਾਨ ਜਾ ਪਾਉਣਗੇ ਜਾਂ ਫਿਰ ਕਿਸਾਨ ਇੱਥੇ ਜਿੱਥੇ ਬੈਠੇ ਨੇ ਇੱਥੇ ਹੀ ਵੱਡੀ ਸਟੇਜ ਲਾ ਕੇ ਆਪਣੇ ਪ੍ਰੋਗਰਾਮ ਚੱਲਦੇ ਕਰ ਦੇਣਗੇ? ਪਰ ਜੋ ਕੁਛ 13 ਫਰਵਰੀ ਤੋਂ ਹੁਣ ਤੱਕ ਘਟਿਆ ਮਾਲੀ ਸਾਹਿਬ, ਉਹ ਤੁਸੀਂ ਕਿਸੇ ਨਜ਼ਰੀਏ ਨਾਲ ਦੇਖਿਆ ਹੋਵੇ, ਸ਼ੇਅਰ ਕਰਿਓ ਜੀ।
ਭੰਗੂ ਸਾਹਿਬ, ਗੱਲ ਇਹ ਹੈ, ਦੇਖੋ ਹਰ ਇੱਕ ਜਥੇਬੰਦੀ ਨੂੰ ਆਪਦੇ ਹਿਸਾਬ ਨਾਲ ਆਪਣੀ ਸਮਝ ਅਨੁਸਾਰ ਅੰਦੋਲਨ ਕਰਨ ਦਾ ਹੱਕ ਆ। ਇਹ ਦਿੱਲੀ ਕੂਚ ਵਾਲਿਆਂ ਨੂੰ ਵੀ ਆ, ਇਹ ਸੰਯੁਕਤ ਕਿਸਾਨ ਮੋਰਚੇ ਵਾਲਿਆਂ ਨੂੰ ਵੀ ਆ। ਪਰ ਅਸੀਂ ਇਹ ਵੇਖਦੇ ਹਾਂ ਵੀ ਜਿਹੜਾ ਮੋਰਚਾ ਲਾਇਆ ਜਾ ਰਿਹਾ, ਜਿਵੇਂ ਉਹਨੂੰ ਹੱਲ ਕੀਤਾ ਜਾ ਰਿਹਾ, ਜਿਵੇਂ ਨਜਿੱਠਿਆ ਜਾ ਰਿਹਾ, ਮਤਲਬ ਉਹਦੀ ਵਿੱਚ ਖਾਮੀਆਂ ਕੀ ਨੇ, ਦੂਰ ਕਿਵੇਂ ਕਰਨੀਆਂ ਚਾਹੀਦੀਆਂ ਨੇ, ਜਿਹੜਾ ਦੁਸ਼ਮਣ ਆ ਉਹਦੀ ਤਾਕਤ ਕੀ ਆ, ਉਹ ਉਹਨੂੰ ਕਿਵੇਂ ਵਰਤ ਰਿਹਾ।
ਜੀ
ਸਾਡਾ ਕੰਮ ਆ ਉਹਦੇ ਬਾਰੇ ਵਿਚਾਰ ਚਰਚਾ ਕਰਨੀ ਤੇ ਸੁਚੇਤ ਕਰਨਾ। ਇਹਨੂੰ ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਆਲੋਚਨਾਤਮਕ ਸੁਝਾਅ ਦਿੰਦੇ ਆ। ਪਹਿਲੀ ਗੱਲ ਤਾਂ ਮੇਰੇ ਲਈ ਜੋ ਕੁਛ ਇਹ ਵਾਪਰ ਰਿਹਾ ਮੇਰੇ ਲਈ ਕੋਈ ਓਪਰੀ ਗੱਲ ਨਹੀਂ, ਕਿਉਂਕਿ ਦਿੱਲੀ ਕੂਚ ਵਾਲੇ ਸਾਰੇ ਉਹ ਸਾਡੇ ਸੱਜਣ ਨੇ ਕਿਸਾਨ ਆਗੂ, ਜਿਹੜੇ ਦਿੱਲੀ ਦੇ ਇਤਿਹਾਸਕ ਅੰਦੋਲਨ ਦੌਰਾਨ ਵੱਖਰੀ ਸੁਰ ਉਚਾਰਦੇ ਰਹੇ, ਜਿਹੜੇ ਉਸ ਕਿਸਾਨ ਅੰਦੋਲਨ ਵਾਲੋਂ ਜਿੰਨੇ ਘੋਲ ਰੂਪ ਅਪਣਾਏ ਗਏ ਨੇ ਜਾਂ ਜੋ ਵਰਤਾਂਤ ਸਿਰਜਿਆ ਗਿਆ ਉਹਦੇ ਨਾਲ ਅਸਹਿਮਤੀ ਜਾਂ ਵਿਰੋਧ ਦੇ ਵਿੱਚ ਰਹੇ ਨੇ। ਅੰਦੋਲਨ ਦੀ ਸਫਲਤਾ ਤੋਂ ਬਾਅਦ ਅੰਦੋਲਨ ਪਿੱਛੇ ਮੁੜੇ ਜਾਂ ਉੱਥੇ ਰਹੇ, ਉਹਦੇ ਸੰਬੰਧੀ ਵੀ ਮਤਭੇਦ ਸੀ। ਡੱਲੇਵਾਲ ਸਾਹਿਬ ਕਹਿੰਦੇ ਸੀ ਵੀ ਕੰਟੀਨਿਊ ਕਰਨਾ ਚਾਹੀਦਾ, ਲਗਾਤਾਰ ਇੱਥੇ ਬੈਠਣਾ ਚਾਹੀਦਾ ਜਦੋਂ ਤੱਕ ਆਹ ਨਹੀਂ ਹੁੰਦਾ, ਜਦੋਂ ਤੱਕ ਆਹ ਨਹੀਂ ਹੁੰਦਾ।
ਜੀ।
ਦੂਜਿਆਂ ਦਾ ਵਿਚਾਰ ਇਹ ਸੀ ਵੀ ਦੇਖੋ ਜਿਹੜਾ ਸਾਡੀਆਂ ਮੰਗਾਂ ਸੀ, ਜੋ ਸਾਡਾ ਮੇਨ ਮੰਤਵ ਸੀ ਉਹ ਪੂਰਾ ਹੋ ਗਿਆ। ਘੋਲ ਦੌਰਾਨ ਮੰਗੀਆਂ ਪੈਦਾ ਹੋਏ ਮਸਲੇ ਉਹਨਾਂ ਨੇ ਹੱਲ ਕਰਨ ਦਾ ਭਰੋਸਾ ਦਿੱਤਾ। ਅੰਦੋਲਨ ਦੌਰਾਨ ਜਿਹੜੀਆਂ ਨਵੀਆਂ ਗੱਲਾਂ ਆਈਆਂ ਨੇ ਉਹਨਾਂ ਤੇ ਆਪਣਾ ਲਗਾਤਾਰ ਸੰਘਰਸ਼ ਰਹੂ, ਪਰ ਇਸੇ ਮੋਰਚੇ ਨੂੰ ਉਸੇ ਤਰ੍ਹਾਂ ਜਾਰੀ ਰੱਖਣਾ ਅਸਲ 'ਚ ਜਿੱਤ ਨੂੰ ਰੋਲਣ ਵਾਲੀ ਗੱਲ ਹੋ ਜੂ, ਘਟਾਉਣ ਵਾਲੀ ਗੱਲ ਹੋ ਜੂ। MSP ਵਾਲਾ ਕਾਨੂੰਨ ਕਹਿ ਲਓ ਜਾਂ WT ਚੋਂ ਬਾਹਰ ਕੱਢਣ ਵਾਲੀ ਗੱਲ ਕਹਿ ਲਓ, ਜਿਵੇਂ ਡੱਲੇਵਾਲ ਸਾਹਿਬ ਕਹਿੰਦੇ ਨੇ।
ਤੇ ਪੰਜਾਬ ਦੇ ਵਿੱਚ ਅਸਲ 'ਚ ਉਹ ਸਾਰੇ ਲੋਕ ਹੁਣ ਦਿੱਲੀ ਚੱਲੋ ਕਿਸਾਨ ਅੰਦੋਲਨ ਦੇ ਫੱਟੇ ਹੇਠਾਂ ਇਕੱਠੇ ਹੋ ਗਏ। ਪਹਿਲਾਂ ਡੱਲੇਵਾਲ ਸਾਹਿਬ ਨੇ ਅਲੱਗ ਗੈਰ ਰਾਜਨੀਤਿਕ ਸੰਯੁਕਤ ਸਮਾਜ ਮੋਰਚਾ ਬਣਾਇਆ। ਉਹਨਾਂ ਦਾ ਮਤਲਬ ਇਹ ਸੀ ਵੀ ਜਿਹੜੀ ਉਹ ਵੋਟ ਦੀ ਚੋਟ ਦਾ ਨਾਅਰਾ ਦਿੱਤਾ, ਉਹ ਉਹਦੇ ਨਾਲ ਸਹਿਮਤ ਨਹੀਂ ਸੀ। ਹੋਰ ਵੀ ਕਈ ਗੱਲਾਂ ਨਾਲ ਫਰਕ ਸੀ। ਇਹ ਮੁੰਡਿਆਂ ਨੂੰ ਕਹਿੰਦੇ ਸੀ ਵੀ ਆਪਣੇ ਮੁੰਡੇ ਨੇ, ਇਹਨਾਂ ਨੂੰ ਨਾਲ ਲੈ ਕੇ ਚੱਲੋ, ਗੱਲ ਕਰੋ। ਚਲੋ ਪੰਨੂ ਪੰਧੇਰ ਤਾਂ ਉਸ ਅੰਦੋਲਨ ਨਾਲ ਉਸ ਤਰ੍ਹਾਂ ਕਦੇ ਰਹੇ ਨਹੀਂ, ਨਾ ਰੇਲਾਂ ਰੋਕਣ ਵੇਲੇ, ਨਾ ਬੰਦ ਕਰਨ ਵੇਲੇ, ਨਾ ਖੋਲ੍ਹਣ ਵੇਲੇ, ਨਾ ਦਿੱਲੀ ਜਾਣ ਵੇਲੇ, ਨਾ ਉੱਥੇ ਜੋ 26 ਦਾ ਰੂਟ ਸੀ ਉਹਦੇ ਵੇਲੇ, ਉਹ ਤਾਂ ਹਮੇਸ਼ਾ ਵੱਖਰੀ ਗੱਲ ਕਰਦੇ ਰਹੇ ਨੇ। ਤੇ ਬਾਕੀ ਜਿਹੜੀਆਂ ਸੱਜਣ ਸੀ ਇਹਨਾਂ ਨਾਲ ਜੁੜੇ ਹੋਏ ਨੇ, ਉਹਨਾਂ ਨੇ 25 ਨੂੰ ਸਟੇਜ ਤੇ ਕਬਜ਼ਾ ਕਰਕੇ ਇਹਨਾਂ ਨਾਲ ਜਾਣ ਦਾ ਐਲਾਨ ਕੀਤਾ ਸੀ। ਸੋ ਇਹ ਆ ਮੌਕੇ ਦੀ ਅਸੈਸਮੈਂਟ ਆ। ਹਰ ਇੱਕ ਜਥੇਬੰਦੀ ਨੇ ਇਹ ਦੇਖਣਾ ਵੀ ਅੱਜ ਦੀ ਹਾਲਤ ਕੀ ਆ, ਸਰਕਾਰ ਦਾ ਰਵੱਈਆ ਕੀ ਆ, ਸਾਡੀਆਂ ਮੰਗਾਂ ਕੀ ਨੇ, ਕਿਹੜੀਆਂ ਮੰਨੀਆਂ ਜਾ ਸਕਦੀਆਂ, ਕਿਹੜੀਆਂ ਤੇ ਭਰੋਸਾ ਲਿਆ ਜਾ ਸਕਦਾ, ਕਿਹੜੀਆਂ ਲਾਗੂ ਕਰਵਾਈਆਂ ਜਾ ਸਕਦੀਆਂ ਨੇ। ਇਹਦੇ ਸਬੰਧ ਵਿੱਚ ਜਾਇਜ਼ੇ ਦਾ, ਸਮਝ ਦਾ ਮਤਭੇਦ ਆ ਦੋਹਾਂ ਧਿਰਾਂ 'ਚ ਜਾਂ ਤਿੰਨਾਂ ਧਿਰਾਂ 'ਚ ਕਹਿ ਲਓ। ਡੱਲੇਵਾਲ, ਪੰਨੂ ਪੰਧੇਰ, ਫੂਲ ਤੇ ਮਨਜੀਤ ਰਾਏ ਇੱਕ ਪਾਸੇ ਨੇ, ਸੰਯੁਕਤ ਕਿਸਾਨ ਮੋਰਚਾ ਇੱਕ ਪਾਸੇ ਆ, ਤੇ ਉਹਨਾਂ ਦੇ ਨਾਲ ਲਗਭਗ ਸਹਿਮਤੀ ਵਾਲਾ ਕੰਮ ਉਗਰਾਹਾਂ ਸਾਹਿਬ ਦਾ ਹੈਗਾ। ਉਸ ਵੇਲੇ ਵੀ ਇਹ ਸਵਾਲ ਉੱਠੇ ਸੀ ਵੀ ਜਿਹੜੀਆਂ ਮੰਗਾਂ ਤੇ ਤੁਸੀਂ ਕਹਿ ਰਹੇ ਹੋ ਕੋਈ ਨਾ ਕੋਈ ਨਿਬੇੜਾ ਕਰੋ। ਦੇਖੋ ਲੋਕ ਸਭਾ ਖਤਮ ਹੋ ਗਈ ਤੇ ਫਾਈਨੈਂਸ਼ੀਅਲ ਬਿੱਲ ਆ ਜਿਹੜਾ ਬਜਟ ਤੋਂ ਪੇਸ਼ ਹੋ ਗਿਆ, ਸਰਕਾਰ ਦਾ ਚੋਣ ਜਾਬਤਾ ਲੱਗਣ ਵਾਲਾ, ਇੰਨਾ ਤਿੱਖਾ ਘੋਲ ਵਾਲਾ ਇਸ ਰੂਪ ਦੇ ਵਿੱਚ ਅੰਦੋਲਨ ਵਿੱਢਣਾ ਇਹਦਾ ਦਰੁਸਤ ਟਾਈਮਿੰਗ ਨਹੀਂ ਹੈ ਤੇ ਨਾ ਇਹ ਘੋਲ ਦੀ ਫਾਰਮ ਸਹੀ ਆ। ਦੂਜੇ ਪਾਸੇ ਜਿਹੜੀਆਂ ਦੂਜੀਆਂ ਧਿਰਾਂ ਸੀ ਉਹ ਲਗਾਤਾਰ ਸੰਘਰਸ਼ ਕਰ ਰਹੀਆਂ ਸੀ, ਕਦੇ ਜੀਂਦ ਰੈਲੀ, ਉਹੀ ਮੰਗਾਂ ਨੇ, ਉਹੀ ਗੱਲਾਂ ਉਹ ਉਭਾਰ ਰਹੀਆਂ ਨੇ, ਪਰ ਉਹ ਇਹਨਾਂ ਨੇ 13 ਨੂੰ ਸ਼ੰਭੂ ਦਿੱਲੀ ਵੱਲ ਕੂਚ ਦਾ ਸੱਦਾ ਦਿੱਤਾ, ਉਹਨਾਂ ਨੇ 16 ਨੂੰ ਭਾਰਤ ਬੰਦ ਦਾ ਸੱਦਾ ਦਿੱਤਾ। ਦੋਹਾਂ ਦੀ ਪਹੁੰਚ ਤੇ ਅਸੈਸਮੈਂਟ ਤੇ ਜਾਇਜ਼ਾ ਵੱਖੋ ਵੱਖਰਾ। 16 ਨੂੰ ਭਾਰਤ ਬੰਦ ਹੋਇਆ ਜ਼ਬਰਦਸਤ ਇਹਨਾਂ ਦਾ ਜਾ ਕੇ, ਕਿਉਂਕਿ ਵੱਡੀ ਗੱਲ ਇਹ ਸੀ ਵੀ ਜਿਵੇਂ ਇਹਨਾਂ ਨੇ ਅੰਦੋਲਨ ਨੂੰ ਸ਼ੁਰੂ ਕੀਤਾ, ਕੇਂਦਰ ਸਰਕਾਰ ਨੇ ਜਿਹੜਾ ਦਿੱਲੀ ਦੇ ਇਤਿਹਾਸਕ ਕਿਸਾਨ ਅੰਦੋਲਨ ਤੇ ਹਮਲੇ ਕੀਤੇ ਸੀ ਉਹਦੇ ਵਰਤਾਂਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਜਿਹੜਾ ਟੁੱਟ ਨਹੀਂ ਸਕਿਆ ਸੀ, ਕਿਉਂਕਿ 60-70 ਸਿਰ ਜੋੜ ਕੇ ਬਹਿੰਦੇ ਸੀ, ਜਿਹੜਾ ਵੀ ਉਹ ਫੈਸਲਾ ਲੈਂਦੇ ਸੀ ਮੋਦੀ ਦਾ ਜਿਹੜਾ ਦਾਅ ਸੀ ਉਹਦੇ ਉਲਟ ਪੈ ਜਾਂਦਾ ਸੀ। ਉਹਨਾਂ ਨੇ ਜ਼ੋਰ ਲਾਇਆ ਇਹ ਕਹਿਣ ਲਈ ਵੀ ਇਹ ਪੰਜਾਬ ਦਾ ਸੰਘਰਸ਼ ਆ ਜੀ, ਸਿੱਖਾਂ ਦਾ ਸੰਘਰਸ਼ ਆ, ਇਹ 'ਚ ਖਾਲਿਸਤਾਨੀ ਨੇ, ਮੁਲਕ ਦੇ ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ। ਤੇ ਉਹਨਾਂ ਨੇ ਇਹੀ ਜਿਹੀ ਲਾਮਬੰਦੀ ਕੀਤੀ, ਇਹੀ ਜਿਹੀ ਕਿ ਹਰਿਆਣੇ ਵਾਲੇ ਪੰਜਾਬ ਨਾਲ ਜੁੜ ਗਏ, ਯੂਪੀ ਵਾਲੇ ਜੁੜ ਗਏ, ਰਾਜਸਥਾਨ ਵਾਲੇ ਜੁੜ ਗਏ। ਤੇ ਜਿਹੜੀ ਉਹ ਗੱਲ ਕਹਿੰਦੇ ਸੀ ਇਹ ਖਾਲਿਸਤਾਨੀ, ਉਹ ਕਹਿੰਦੇ ਜੇ ਇਹ ਕਿਸਾਨ ਖਾਲਿਸਤਾਨੀ ਨੇ ਤਾਂ ਅਸੀਂ ਵੀ ਖਾਲਿਸਤਾਨੀ ਹਾਂ।
ਤੇ ਇਸ ਕਰਕੇ ਉਹਨਾਂ ਨੇ ਤਕਰਾਰ ਦਾ ਮੁੱਦਾ ਨਹੀਂ ਛੇੜਿਆ। ਜਦੋਂ ਸਰਕਾਰ ਨੇ ਗੱਲਬਾਤ ਬੰਦ ਕਰਤੀ ਵੀ ਕਰ ਲਓ ਕੀ ਕਰਨਾ, ਫਿਰ ਉਹਨਾਂ ਨੇ ਵੋਟ ਦੀ ਚੋਟ ਦਾ ਨਾਅਰਾ ਦਿੱਤਾ, ਫਿਰ ਉਹਨਾਂ ਨੇ ਸੰਸਦ ਨੂੰ ਵਿਪ ਜਾਰੀ ਕੀਤਾ ਤੇ ਮੋਦੀ ਸਰਕਾਰ ਵੋਟ ਦੀ ਚੋਟ ਤੋਂ ਡਰ ਗਈ ਵੀ ਅੰਦੋਲਨ ਤਾਂ ਬਹੁਤ ਹੁੰਦੇ ਨੇ, ਪਰ ਇਹਨਾਂ ਨੇ ਜਿਹੜੀ ਵੋਟ ਦੀ ਚੋਟ ਜੇ ਕਿਸਾਨ ਇਸ ਰਾਹ ਤੇ ਪੈ ਗਿਆ ਇਹ ਤਾਂ ਬੜਾ ਖਤਰਨਾਕ ਹੋਊ।
ਜੀ।
ਉਹਨਾਂ ਨੇ ਇੱਕ ਤਰਫਾ ਤੌਰ ਤੇ ਬਿੱਲ ਵਾਪਸ ਲੈ ਲਏ, ਪਰ ਜਿਹੜੀਆਂ ਮੰਗਾਂ ਪੈਦਾ ਹੋਈਆਂ ਹੋਈਆਂ ਸੀ ਉਹਨਾਂ ਨੂੰ ਹੱਲ ਕਰਾਉਣ ਖਾਤਰ ਕੁਛ ਦਿਨ ਉੱਥੇ ਰੁਕੇ, ਭਰੋਸਾ ਲਿਆ, ਲਿਖਤੀ ਭਰੋਸਾ ਲਿਆ ਤੇ ਅੰਦੋਲਨ ਵਾਪਸ ਆ ਗਿਆ। ਸੋ ਜਦੋਂ ਹੁਣ ਇਸ ਅੰਦੋਲਨ ਤੇ ਹਰਿਆਣਾ ਸਰਕਾਰ ਨੇ ਹਮਲਾ ਕੀਤਾ ਤਾਂ ਉਹਨਾਂ ਨੇ ਰੇਲਾਂ ਵੀ ਰੋਕੀਆਂ ਤੇ ਉਹਨਾਂ ਨੇ ਉਹ ਵੀ ਆਪਣਾ ਟੋਲ ਪਲਾਜ਼ੇ ਫ੍ਰੀ ਵੀ ਕਰਾਏ, ਇਹ ਕਹਿ ਕੇ ਵੀ ਚਾਹੇ ਸਾਡੇ ਉਹਨਾਂ ਨਾਲ ਮਤਭੇਦ ਨੇ, ਅਸੀਂ ਅੰਦੋਲਨ ਨੂੰ ਇਸ ਰੂਪ 'ਚ ਉਹਨਾਂ ਨਾਲ ਚਲਾਉਣ ਨਾਲ ਸਹਿਮਤ ਨਹੀਂ, ਪਰ ਅੰਦੋਲਨ ਕਰਨਾ ਉਹਨਾਂ ਦਾ ਹੱਕ ਆ। ਉਹਨਾਂ ਤੇ ਰੋਕਾਂ ਲਾਈਆਂ ਨੇ ਕੂਚ ਤੇ, ਇਹ ਗਲਤ ਆ, ਜੋ ਜ਼ਬਰ ਕੀਤਾ ਇਹ ਵੀ ਗਲਤ ਆ। ਪਰ ਉਦੋਂ ਤੱਕ ਸਰਕਾਰ ਦੀ ਜਿਹੜੀ ਜਾਲ ਸੀ ਉਹ ਕਾਫੀ ਵਿਛ ਚੁੱਕੇ ਸੀ। ਚੰਡੀਗੜ੍ਹ ਆ ਕੇ ਮੀਟਿੰਗਾਂ ਕਰਨੀਆਂ, ਉਹ 'ਚ ਸਿਰਫ ਪੰਜਾਬ ਦੇ ਕਿਸਾਨ ਆਗੂ ਸ਼ਾਮਲ ਹੋਣੇ ਜਾਂ ਇੱਕ ਦੋ ਹੋਰ ਹੈਗੇ ਸੀ। ਉਹਨਾਂ ਨੇ ਇੱਕ ਗੱਲ ਇਹ ਉਭਾਰਤੀ ਵੀ ਅੰਦੋਲਨ ਪੰਜਾਬ ਦਾ ਇਹ ਹੈ ਜਿਹੜਾ ਮੁਲਕ ਦਾ ਅੰਦੋਲਨ ਨਹੀਂ, ਹਰਿਆਣੇ ਵਾਲੇ ਸ਼ਾਮਲ ਨਾ ਹੋ ਜਾਣ ਇਹਦੇ ਵਿੱਚ। ਉਹਨਾਂ ਨੇ ਵੱਡੇ ਵੱਡੇ ਬੈਰੀਕੇਡ ਲਾਤੇ ਤੇ ਹਰਿਆਣੇ ਤੇ ਪੁਲਿਸ ਦਾ ਸਕੰਜਾ ਕੱਸਤਾ। ਹਾਲਾਂਕਿ ਹਰਿਆਣੇ ਦੀਆਂ ਬਹੁਤੀਆਂ ਕਿਸਾਨ ਯੂਨੀਅਨਾਂ ਸੰਯੁਕਤ ਮੋਰਚੇ ਨਾਲ ਨੇ, ਇਹਨਾਂ ਨਾਲ ਨਹੀਂ ਹੈਗੇ, ਪਰ ਫੇਰ ਵੀ ਇਹਨਾਂ ਦਾ ਵੀ ਜੇ ਇਹ ਪਾਰ ਕਰ ਗਏ ਕ੍ਰਾਸ ਹਰਿਆਣਾ ਨਾਲ ਤੁਰ ਪਊ, ਜਿਵੇਂ ਪਹਿਲਾਂ ਤੁਰ ਪਿਆ ਸੀ। ਬੜਾ ਜ਼ੋਰ ਲਾਇਆ ਹਰਿਆਣੇ ਤੇ ਪੰਜਾਬ 'ਚ ਪਾੜਾ ਪਾਉਣ ਦੀ SYL ਦਾ ਰੌਲਾ ਤੇ ਕਿਸਾਨਾਂ ਨੇ ਤੰਬੂ ਪੱਟ ਤੇ। ਜਦੋਂ ਆਖਰ ਦੇ ਵਿੱਚ ਇਹਨਾਂ ਨੂੰ ਜਿਹੜੀ ਕੰਟਰੈਕਟ ਫਾਰਮਿੰਗ ਤੇ MSP ਦਾ ਛੁਣਛਣਾ ਦੇਤਾ, ਉਦੋਂ ਇਹ ਪਤਾ ਲੱਗ ਗਿਆ ਸੀ ਵੀ ਇਹ ਫਸ ਗਏ ਉਹਨਾਂ ਦੇ ਜਾਲ 'ਚ ਮੁਕੰਮਲ ਤਰ੍ਹਾਂ। ਤੇ ਭਗਵੰਤ ਮਾਨ ਸੀ ਜਿਹੜਾ ਕਹਿੰਦਾ ਸੀ ਮੈਂ ਵਕੀਲ ਆ, ਉਹ ਸਾਬਤ ਹੋ ਗਿਆ ਇਹ ਵਕੀਲ ਅਸਲ 'ਚ ਕੇਂਦਰ ਸਰਕਾਰ ਦਾ, ਇਹ ਕਿਸਾਨਾਂ ਦਾ ਨਹੀਂ ਹੈ। ਆਪ ਸਮਝ ਤੇ ਪੋਜੀਸ਼ਨ ਲੈਣ ਦੀ ਥਾਂ ਇੰਨਾ ਰੌਲਾ ਪਾਇਆ ਮੀਟਿੰਗਾਂ ਦੇ ਵਿੱਚ ਇਹਨਾਂ ਨੇ, ਉਹ ਪੰਜਾਬ ਦੇ ਖੇਤਰ 'ਚ ਵੜ ਰਹੇ ਨੇ, ਉੱਥੋਂ ਹਮਲੇ ਕਰ ਰਹੇ ਨੇ, ਇੰਟਰਨੈਟ ਬੰਦ ਕੀਤਾ, ਕੋਈ ਨਹੀਂ ਗੌਲਿਆ ਭਗਵੰਤ ਮਾਨ ਨੇ ਉਹਨੂੰ। ਕੁਦਰਤੀ ਫਿਰ ਉਹ ਮੰਦਭਾਗੀ ਘਟਨਾ ਵਾਪਰ ਗਈ, ਇੱਕ ਮੁੰਡਾ ਸ਼ਹੀਦ ਹੋ ਗਿਆ, ਜਿਹਦੇ ਕਰਕੇ 1 ਲੱਖ ਤੋਂ ਅੰਦੋਲਨ ਆ ਜਿਹੜਾ ਉਹ ਸਰਕਾਰ ਪ੍ਰਤੀ ਗੁੱਸਾ ਹੋਇਆ, ਅੰਦੋਲਨ ਪ੍ਰਤੀ ਹਮਦਰਦੀ ਪੈਦਾ ਹੋਈ। ਤੇ ਫਿਰ ਸੰਯੁਕਤ ਸਮਾਜ ਮੋਰਚੇ ਨੇ ਉਹ ਨੈਰੇਟਿਵ ਦੇਤਾ ਮੁੜ ਕੇ, ਉਹ ਵਰਤਾਂਤ ਉਭਾਰਤਾ ਜਿਹੜਾ ਪਹਿਲਾ ਕਿਸਾਨ ਅੰਦੋਲਨ ਨੇ ਉਭਾਰਿਆ ਸੀ, ਜਿਹਤੋਂ ਭਟਕ ਕੇ ਇਹ ਫਸ ਗਏ ਸੀ ਉਸ ਵਰਤਾਂਤ 'ਚ। ਉਹਦੇ ਵਿੱਚੋਂ ਚਲੋ ਇਹ ਕਿਉਂਕਿ ਹਾਲਤ ਜਿਹੀ ਸੀ, ਇਹਨਾਂ ਨੇ ਪਹਿਲਾਂ 21 ਤੱਕ ਮੁਲਤਵੀ ਕੀਤਾ, ਫਿਰ 29 ਤੱਕ ਕੀਤਾ, ਚਲੋ ਉਦੋਂ ਤੱਕ ਇਹ ਅੱਡ ਅੱਡ ਗੱਲਾਂ ਕਰਨ ਲੱਗ ਗਏ। ਐਂ ਜੇ ਲੱਗਿਆ ਵੀ ਜਿਵੇਂ ਚਲੋ ਮਤਲਬ ਥੋੜਾ ਜਿਹਾ ਆਪਸੀ ਤਾਲਮੇਲ ਵਧੂਗਾ, ਏਕਤਾ ਵਾਲੇ ਪਾਸੇ ਵਧਣਗੇ। ਏਕਤਾ ਲਈ ਪਹਿਲਾਂ ਕੋਸ਼ਿਸ਼ਾਂ ਹੋਈਆਂ ਨੇ। ਜਿਹੜੀ 5 ਮੈਂਬਰੀ ਕਮੇਟੀ ਸੀ ਉਹਦੇ ਨਾਲ ਰਾਜੇਵਾਲ ਦੀਆਂ 5-6 ਯੂਨੀਅਨਾਂ ਸੀ, ਉਹਨਾਂ ਨੂੰ ਕਿਹਾ ਵੀ ਜਿਵੇਂ ਤੁਸੀਂ ਆਪਣੇ ਤੌਰ ਤੇ ਜਥੇਬੰਦੀਆਂ ਵੱਲੋਂ ਚੋਣਾਂ 'ਚ ਉਤਰ ਗਏ ਸੀ, ਇਹਦੀ ਗਲਤੀ ਮੰਨੋ ਵੀ ਅੱਗੇ ਨੂੰ ਐ ਨਹੀਂ ਉਤਰਾਂਗੇ। ਉਹਨਾਂ ਨੇ ਗਲਤੀ ਮੰਨ ਲਈ, ਏਕਤਾ ਹੋ ਗਈ।
ਪੰਨੂ ਪੰਧੇਰ ਨੂੰ ਕਿਹਾ ਵੀ ਜੋ ਕੁਝ ਤੂੰ 26 ਨੂੰ ਕੀਤਾ, ਜੇ ਤੂੰ ਏਕਤਾ ਚ ਆਉਣਾ ਚਾਹਣਾ ਉਹਦੀ ਗਲਤੀ ਮੰਨਣੀ ਪੈਣੀ ਆ, ਕਿਉਂਕਿ ਕੱਲ ਨੂੰ ਫੇਰ ਕੋਈ ਅੰਦੋਲਨ ਆ ਜੇ ਫੇਰ ਤੂੰ ਇਹੋ ਜਿਹਾ ਕੁਝ ਕਰ ਦੇ। ਉਗਰਾਹਾਂ ਸਾਹਿਬ ਕਈ ਗੱਲਾਂ ਨਾਲ ਸਹਿਮਤ ਨਹੀਂ ਸੀ, ਪਰ ਉਹਨਾਂ ਨੇ ਉਲੰਘਣਾ ਨਹੀਂ ਕੀਤੀ ਕੋਈ ਕਿਸੇ ਗੱਲ ਦੀ, ਵੋਟ ਦੀ ਚੋਟ ਨਾਲ ਉਹ ਸਹਿਮਤ ਨਹੀਂ ਸੀ, ਪਰ ਉਹ ਕਹਿੰਦੇ ਫੈਸਲਾ ਆਪਣੀ ਰਾਏ ਰੱਖ ਕੇ ਉਹਨਾਂ ਨੇ ਉਹਨੂੰ ਪ੍ਰਵਾਨ ਕੀਤਾ। ਪੰਨੂ ਪੰਧੇਰ ਨੇ ਮੰਨਿਆ ਨਹੀਂ, ਇਸ ਕਰਕੇ ਨਾਲ ਨਹੀਂ ਜੁੜ ਸਕੇ। ਸੋ ਇਸ ਹਾਲਤ ਦੇ ਵਿੱਚ ਪੰਨੂ ਪੰਧੇਰ ਉਰੀ ਬੁਰੀ ਤਰ੍ਹਾਂ ਫਸੇ ਹੋਏ ਨੇ। ਦੂਜੇ ਪਾਸੇ ਇਸ ਜਾਲ ਨੂੰ ਤੋੜਨ ਲਈ ਸੰਯੁਕਤ ਮੋਰਚਾ ਜਿਹੜਾ ਉਹ ਸਹੀ ਕਦਮ ਉਠਾ ਰਿਹਾ। ਦੇਖੋ, ਇੱਕ ਹੁੰਦੀਆਂ ਸਾਡੀਆਂ ਮੰਗਾਂ ਦੀ ਲੜਾਈ, ਇੱਕ ਲੜਾਈ ਦੇ ਦੌਰਾਨ ਮਸਲੇ ਪੈਦਾ ਹੋ ਜਾਂਦੇ ਨੇ। ਜਿਵੇਂ ਲਾਲ ਕਿਲੇ ਤੇ ਜਦੋਂ ਕੇਸਰੀ ਝੰਡਾ ਝੁਲਾਇਆ, ਉਦੋਂ ਮਸਲਾ ਪੈਦਾ ਹੋ ਗਿਆ ਮੁੰਡਿਆਂ ਦੀਆਂ ਗ੍ਰਿਫਤਾਰੀਆਂ, ਕੇਸ ਮੜਨ ਦਾ, ਇਹ ਕਰਨ ਦਾ, ਉਹ ਕਰਨ ਦਾ। ਮੁੰਡਾ ਨਵਰੀਤ ਸ਼ਹੀਦ ਵੀ ਹੋ ਗਿਆ ਸੀ। ਚਲੋ ਚਾਹੇ ਗੱਲ ਉਲਝੇਵੇਂ 'ਚ ਪਈ ਰਹੀ ਵੀ ਐਕਸੀਡੈਂਟ ਨਾਲ ਉਹਦੀ ਡੈਥ ਹੋਈ ਆ ਜਾਂ ਗੋਲੀ ਨਾਲ ਹੋਈ ਆ, ਉਹ ਹਾਲੇ ਤੱਕ ਨਿੱਤਰੀ ਨਹੀਂ। ਚਲੋ ਜੋ ਵੀ ਹੋਵੇ, ਉਹ ਕਿਸਾਨ ਲਹਿਰ ਦਾ ਸ਼ਹੀਦ ਸੀ। ਇੱਕ ਧਿਰ ਨੇ ਜ਼ੋਰ ਲਾ ਕੇ ਮਸਲਾ ਉਭਾਰਿਆ ਵੀ ਐਲਾਨ ਕਰ ਦੋ, ਜਦੋਂ ਤੱਕ ਆ ਕੇਸ ਵਾਪਸ ਨਹੀਂ ਹੁੰਦੇ, ਨਵਰੀਤ ਦੇ ਕਾਤਲਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਅਸੀਂ ਤੁਹਾਡੇ ਨਾਲ ਗੱਲ ਨਹੀਂ ਕਰਨੀ। ਕਿਸਾਨ ਮੋਰਚੇ ਨੇ ਕਿਹਾ ਹੁਣ ਤੱਕ ਦਾ ਇਤਿਹਾਸ ਇਹ ਆ ਕਿ ਅਸੀਂ ਮੰਗਾਂ ਖਾਤਰ ਲੜਦੇ ਆ, ਲੜਦੇ ਲੜਦੇ ਜਿਹੜੇ ਮਸਲੇ ਪੈਦਾ ਹੋ ਜਾਂਦੇ ਨੇ ਉਹ ਤੇ ਸਮਝੌਤਾ ਹੋ ਜਾਂਦਾ, ਮੰਗਾਂ ਵਿਚਾਲੇ ਰਹਿ ਜਾਂਦੀਆਂ ਨੇ। ਇਸ ਕਰਕੇ ਜਦੋਂ ਅੰਤਮ ਸਮਝੌਤਾ ਹੋਊ ਮੋਰਚੇ ਦਾ, ਉਹਦੇ ਨਾਲ ਇਹਨਾਂ ਗੱਲਾਂ ਦਾ ਨਿਪਟਾਰਾ ਹੋਊ। ਪਰ ਫੇਰ ਵੀ ਸੰਯੁਕਤ ਸਮਾਜ ਮੋਰਚੇ ਨੇ ਟੀਮ ਬਣਾਈ ਪ੍ਰੇਮ ਭੰਗੂਰਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦੀਆਂ ਜ਼ਮਾਨਤਾਂ ਵੀ ਕਰਾਈਆਂ, ਜਿੰਨਾ ਕੁ ਕੁਝ ਕਰ ਸਕਦੇ ਸੀ, ਮਤਲਬ ਉਸ ਹਾਲਤ ਦੇ ਵਿੱਚ ਕੀਤਾ। ਹੁਣ ਵੀ ਆਹ ਮੋਰਚੇ ਦੇ ਵਿੱਚ ਜਦੋਂ ਮੁੰਡੇ ਦੀ ਸ਼ਹਾਦਤ ਸਾਹਮਣੇ ਆ ਗਈ, ਹੁਣ ਇਹ ਬੈਲੈਂਸ ਰੱਖਣਾ, ਸਰਕਾਰ ਨੇ ਇੱਕ ਨਹੀਂ ਗੱਲ ਮੰਨੀ ਇਹਨਾਂ ਦੀ ਜੋ ਪੁਲਿਸ ਦਾ ਜ਼ਬਰ ਹੋ ਰਿਹਾ, ਜਿਹਦੇ ਵਿੱਚੋਂ ਇਹ ਗੱਲ ਸਾਹਮਣੇ ਆ ਗਈ ਵੀ ਉਹ ਵਕੀਲ ਆ ਜਿਹੜਾ ਐਲਾਨ ਵਨ ਤੋਂ ਕੇਂਦਰ ਸਰਕਾਰ ਦਾ ਵਕੀਲ ਆ, ਇਹ ਮਿਲ ਕੇ ਖੇਡ ਖੇਡ ਰਹੇ ਨੇ। ਜਦੋਂ ਨੰਗਾ ਹੋ ਗਿਆ, ਉਸ ਤੋਂ ਬਾਅਦ ਉਹਨੇ ਉਹ ਆਪਰੇਸ਼ਨ ਲੋਟਸ ਵਾਲੀ ਚਾਲ ਚੱਲ ਪਈ। ਮੈਨੂੰ ਗਵਰਨਰੀ ਰਾਜ ਲਾਉਣ ਦੀਆਂ ਧਮਕੀਆਂ ਦਿੰਦੇ ਨੇ, ਮੈਂ ਤਾਂ 20 ਸਰਕਾਰਾਂ ਵਾਰ ਦੂੰ, ਮੈਂ ਤਾਂ ਲੋਕਾਂ ਨਾਲ ਖੜਾ। ਲੋਕਾਂ ਨਾਲ ਕੀ ਖੜਾ ਜੀ ਤੂੰ? ਕੇਸ ਤੂੰ ਨਹੀਂ ਦਰਜ ਕਰਦਾ ਕਤਲ ਦਾ, ਜਾਂ ਪਹਿਲਾਂ ਜੋ ਕੁਝ ਕੀਤਾ ਉਹ ਤੂੰ ਨਹੀਂ ਕਰਦਾ, ਕੇਂਦਰ ਸਰਕਾਰ ਖਿਲਾਫ ਤੂੰ ਇੱਕ ਮਸਲਾ ਨਹੀਂ ਉਠਾਉਂਦਾ, ਉਹਨਾਂ ਦੀ ਨਿਖੇਧੀ ਨਹੀਂ ਕਰਦਾ। ਸਿਰਫ ਉਹ ਮੁੰਡਾ ਜਿਹੜਾ ਰੋਹਤਕ ਸੀ ਉਹਨੂੰ ਲਿਆਉਣ ਲਈ ਇੱਕ ਚਿੱਠੀ ਲਿਖੀ ਆ ਤੇ ਉਹਦੇ ਬਾਰੇ ਐਡਾ ਪ੍ਰਚਾਰ ਸ਼ੁਰੂ ਕਰਤਾ ਵੀ ਉਹਦੀਆਂ ਅਣਥੱਕ ਕੋਸ਼ਿਸ਼ਾਂ ਕਰਕੇ ਇਹ ਹੋਇਆ। ਜਿਹੜਾ 250 ਬੰਦਾ ਬਾਕੀ ਜ਼ਖਮੀ ਆ, ਉਹਨਾਂ ਦੀ LMR ਕਿਉਂ ਨਹੀਂ ਲਿਖਦੇ ਜੀ, ਲੀਗਲ ਮੈਡੀਕਲ ਰਿਪੋਰਟ, ਉਹਨਾਂ ਦੇ ਮੁਕੱਦਮੇ ਕਿਉਂ ਨਹੀਂ ਦਰਜ ਕਰਦੇ? ਇਹਨਾਂ ਨੂੰ ਪਤਾ ਨਹੀਂ। ਜਦੋਂ ਇਹਨਾਂ ਨੇ ਭਾਜਪਾ ਦਾ ਉਹ ਦੱਲਾ ਜਿਹੜਾ ਤਜਿੰਦਰ ਬੱਗਾ, ਉਹ ਦਿੱਲੀ ਜਾ ਕੇ ਗ੍ਰਿਫਤਾਰ ਕੀਤਾ, ਦਿੱਲੀ ਵਾਲਿਆਂ ਨੇ ਪੰਜਾਬ ਪੁਲਿਸ ਤੇ ਕਿਡਨੈਪਿੰਗ ਦਾ ਕੇਸ ਦਰਜ ਕਰ ਲਿਆ, ਹਰਿਆਣੇ ਦੀ ਸਹਾਇਤਾ ਨਾਲ ਰਸਤੇ ਚੋਂ ਘੇਰ ਲਏ ਤੇ ਫੜ ਲਏ ਤੇ ਉਹਨੂੰ ਛੁਡਾ ਕੇ ਲੈ ਗਏ।
ਜੇ ਉਹਨਾਂ ਦਿੱਲੀ ਦੀ ਟੈਰੀਟਰੀ ਦੇ ਉਹਨਾਂ ਨੇ ਆਪਣੀ ਰਾਖੀ ਕੀਤੀ, ਮਸਲਾ ਇਹ ਉਠਾਇਆ ਜ਼ੋਰ ਨਾਲ, ਨਵਜੋਤ ਸਿੰਘ ਸਿੱਧੂ ਨੇ ਵੀ ਉਠਾਇਆ, ਖਹਿਰਾ ਸਾਹਿਬ ਨੇ ਵੀ ਉਠਾਇਆ, ਹੋਰਾਂ ਨੇ ਵੀ ਕਈਆਂ ਨੇ ਉਠਾਇਆ, ਪ੍ਰਗਟ ਨੇ ਵੀ ਉਠਾਇਆ, ਪਰ ਇਹਨੇ ਟਸ ਤੋਂ ਮਸ ਨਹੀਂ ਕੀਤੀ। ਸੋ ਇਸ ਕਰਕੇ ਹੁਣ ਦੀ ਸਿਚੁਏਸ਼ਨ ਇਹ ਆ। ਪਰ ਚੰਗੀ ਗੱਲ ਮੈਨੂੰ ਇਹ ਲੱਗਦੀ ਆ ਵੀ ਜਿਵੇਂ ਇਹਨਾਂ ਨੇ ਇਹ ਕਿਹਾ ਵੀ ਹੁਣ 29 ਤੋਂ ਬਾਅਦ ਸਾਰੇ ਮੁਲਕ ਦੀਆਂ ਕਿਸਾਨ ਜਥੇਬੰਦੀਆਂ ਦੇ ਟੈਂਟ ਨੇ ਜਿਹੜੇ ਉਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਲੱਗਣਗੇ ਜਾਂ ਸ਼ੰਭੂ ਤੇ ਲੱਗਣਗੇ। ਇਹਦਾ ਮਤਲਬ ਹੁਣ ਟਕਰਾਅ ਜਾਂ ਤਕਰਾਰ ਵਾਲੀ ਗੱਲ ਤੋਂ ਜਿਹੜਾ ਬਚਣ ਦਾ ਇਹਨਾਂ ਨੇ ਰਾਹ ਅਖਤਿਆਰ ਕੀਤਾ, ਉਹ ਚੰਗੀ ਗੱਲ ਆ ਜੀ।
ਜਿਹੜੇ SKM ਦੇ ਪ੍ਰੋਗਰਾਮ ਨੇ ਮਾਲੀ ਸਾਹਿਬ, ਉਹਨਾਂ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ?
ਬਹੁਤ ਦਰੁਸਤ ਪ੍ਰੋਗਰਾਮ ਨੇ ਜੀ, ਉਹਨਾਂ ਨੇ ਲਗਾਤਾਰ ਪ੍ਰੋਗਰਾਮ ਦਿੱਤੇ ਨੇ। ਉਹਨਾਂ ਨੇ ਇਹਨੂੰ ਪੰਜਾਬ ਦਾ ਮਸਲਾ ਬਣਨ ਹੀ ਨਹੀਂ ਦਿੱਤਾ। ਉਹਨਾਂ ਨੇ ਮੁਲਕ ਦਾ ਕਿਹਾ, ਮੁਲਕ ਦਾ ਭਾਰਤ ਬੰਦ ਕੀਤਾ। ਹੁਣ ਵੀ ਉਹਨਾਂ ਨੇ ਮੁਲਕ ਪੱਧਰੀ ਕਾਲ ਦਿੱਤੀ ਹੈ ਟਰੈਕਟਰਾਂ ਦੀ ਕਹਿ ਲਓ ਤੁਸੀਂ ਜਾਂ ਪੁਤਲੇ ਫੂਕਣ ਦੀ। ਉਹਨਾਂ ਨੇ ਸਾਫ਼ ਤੇ ਸਪਸ਼ਟ ਗੱਲ ਕਹੀ ਆ ਵੀ ਇਹ ਜਿਹੜਾ ਕਤਲ ਹੋਇਆ ਜਾਂ ਪੰਜਾਬ ਦੀ ਸਰਹੱਦ 'ਚ ਆ ਕੇ ਜ਼ੁਲਮ ਹੋਇਆ, ਇਹਦੇ ਲਈ ਮੁਕੱਦਮਾ ਦਰਜ ਕੀਤਾ ਜਾਵੇ ਅਮਿਤ ਸ਼ਾਹ ਖਿਲਾਫ, ਖੱਟਰ ਖਿਲਾਫ ਤੇ ਅਮਿਤ ਵਿਜ ਜਿਹੜਾ ਹਰਿਆਣੇ ਦਾ ਗ੍ਰਹਿ ਮੰਤਰੀ ਆ। ਸਪਸ਼ਟ ਤੌਰ ਤੇ ਉਹਨਾਂ ਨੇ ਭਾਜਪਾ ਨਾਲ ਲੜਾਈ ਦੀ ਲਕੀਰ ਖਿੱਚੀ ਆ। ਤੇ ਇਹ ਜਿਹੜੇ ਦਿੱਲੀ ਕੂਚ ਵਾਲੇ ਨੇ, ਇਹ ਮੁੜ ਕੇ ਪੰਜਾਬ ਸਰਕਾਰ ਵੱਲ ਫੋਕਸ ਹੋ ਰਹੇ ਨੇ। ਸੋ ਇਸ ਕਰਕੇ ਉਹਨਾਂ ਦਾ ਬਿਲਕੁਲ ਦਰੁਸਤ ਆ ਤੇ ਉਹਨਾਂ ਨੂੰ ਇਹ ਪਤਾ ਵੀ ਹੁਣ ਸਰਕਾਰ ਨੇ ਕੋਈ ਮੰਗ ਨਹੀਂ ਮੰਨਣੀ, ਕਿਉਂਕਿ ਚੋਣਾਂ ਨੇ, ਚੋਣਾਂ ਤੋਂ ਪਹਿਲਾਂ ਲੋਕਾਂ ਨੂੰ ਲਾਮਬੰਦ ਕਰੋ, ਲੋਕਾਂ ਨੂੰ ਉਭਾਰੋ ਆਪਣੀਆਂ ਮੰਗਾਂ ਖਾਤਰ, ਤਾਂ ਕਿ ਲੋਕ ਸਭਾ ਚੋਣਾਂ ਦੌਰਾਨ ਪਾਰਟੀਆਂ ਤੇ ਪ੍ਰੈਸ਼ਰ ਪਵੇ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਜਿਹੜੀ MSP ਦੀ ਗੱਲ ਆ, ਕਰਜ਼ਾ ਮਾਫੀ ਦੀ ਗੱਲ ਆ ਜਾਂ ਹੋਰ ਬਾਕੀ ਗੱਲਾਂ ਨੇ, ਇਹਨਾਂ ਬਾਰੇ ਤੁਸੀਂ ਆਪਣੀ ਪੋਜੀਸ਼ਨ ਸਪਸ਼ਟ ਕਰੋ। ਰਾਹੁਲ ਗਾਂਧੀ ਨੇ ਕਹਿ ਤਾ ਵੀ MSP ਦੀ ਗਰੰਟੀ ਦਾ ਕਾਨੂੰਨ ਅਸੀਂ ਦੇਵਾਂਗੇ, ਉਹ ਸਹੀ ਰਾਹ, ਕਿਉਂਕਿ ਹੁਣ ਸਰਕਾਰ ਨੇ ਕੋਈ ਫੈਸਲਾ ਨਹੀਂ ਲੈਣਾ, ਸਰਕਾਰ ਨੇ ਕੋਈ ਮੰਗ ਨਹੀਂ ਮੰਨਣੀ। ਹਾਂ, ਇੱਕ ਗੱਲ ਆ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਨ ਲਈ ਜਿਹੜੀਆਂ ਰਹਿੰਦੀਆਂ ਖੁੰਦੀਆਂ ਨੇ ਉਹ ਤੇ ਉਹ ਕੁਛ ਨਾ ਕੁਛ ਕਾਰਵਾਈ ਕਰ ਸਕਦੀ ਆ। ਪਰ MSP ਤੇ ਸਵਾਮੀਨਾਥਨ ਦੇ ਫਾਰਮੂਲੇ C2 + 50% ਮਤਲਬ MSP ਮਿੱਥਣੀ ਤੇ ਖਰੀਦ ਦੀ ਗਰੰਟੀ ਦੇਣੀ, ਉਹਦੇ ਬਾਰੇ ਸਰਕਾਰ ਕੁਝ ਨਹੀਂ ਕਰ ਸਕਦੀ, ਨਾ ਉਹਨਾਂ ਨੇ ਕਰਨਾ। ਇਹ ਗੱਲ ਇਹ ਤਾਂ ਹੈ ਹੀ ਬਹੁਤ ਵੱਡੀ ਮੰਗ ਜੀ, ਇਹਦੇ ਨਾਲ ਤਾਂ ਹੇਠਲੀ ਉੱਤੇ ਆਉਂਦੀ ਆ। ਇਹਦੇ ਖਾਤਰ ਤਾਂ ਬਹੁਤ ਵੱਡਾ ਅੰਦੋਲਨ ਕਰਨਾ ਪਊ, ਇਹ ਛੋਟੀ ਗੱਲ ਨਹੀਂ। ਗਾਹਾਂ ਲਾਗੂ ਕਿਵੇਂ ਹੋਊ, ਸਾਰੇ ਮੁਲਕ 'ਚ ਇਕਸਾਰ ਹੋਊ ਜਾਂ ਅੱਡ ਅੱਡ ਹੋਊ, ਇਹ ਗੱਲਾਂ ਨੇ। ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਅੰਤਰਿਮ ਬਜਟ ਪੇਸ਼ ਹੋ ਗਿਆ ਜੀ, ਕਾਹਦੇ ਆਧਾਰ ਤੇ ਉਹ ਮਾਫ ਕਰ ਦੇਣਗੇ ਜੀ? ਫਿਰ ਨਰੇਗਾ ਵਾਲਿਆਂ ਨੂੰ 200 ਦਿਨ ਦਿਹਾੜੀ ਦੇ, ਉਹਨਾਂ ਦੀ ਦਿਹਾੜੀ 700 ਰੁਪਏ ਕਰਨੀ, ਕਿਸਾਨ ਪਰਿਵਾਰ ਨੂੰ 10,000 ਰੁਪਏ ਪੈਨਸ਼ਨ ਦੇਣੀ, ਜਾਇਜ਼ ਮੰਗਾਂ ਨੇ ਇਹ ਬਿਲਕੁਲ, ਇਹ ਪੂਰੀਆਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਜਾਂ WT ਦੇ ਵਿੱਚੋਂ ਖੇਤੀ ਖੇਤਰ ਨੂੰ ਬਾਹਰ ਕੱਢੋ, ਇਹ ਗੱਲ ਵੀ ਠੀਕ ਆ, ਇਹਦੇ ਬਾਰੇ ਸਰਕਾਰ ਦਾ ਵੀ ਨਰਮ ਰਵੱਈਆ ਠੀਕ ਆ, ਪਰ ਇਹ ਲੰਮੀ ਲੜਾਈ ਆ। ਇਹ ਆਉਣ ਵਾਲੀ ਸਰਕਾਰ ਆ ਜਿਹੜੀ ਬਣਾਊ ਪਾਰਟੀਆਂ ਆਉਣਗੀਆਂ, ਉਹਨਾਂ ਨੂੰ ਇਹਨਾਂ ਖਾਤਰ ਜਵਾਬਦੇਹ ਬਣਾਉਣਾ ਪਊ ਤੇ ਮੁੜ ਕੇ ਉਹਨਾਂ ਖਾਤਰ ਸਟਰਗਲ ਕਰਨਾ ਪਊ। ਉਹ ਬਿਲਕੁਲ ਦਰੁਸਤ ਸੇਧ ਆ।
ਜਿਹੜੇ ਦਿੱਲੀ ਕੂਚ ਵਾਲੇ ਨੇ ਜੀ, ਇਹ ਤਾਂ ਫਸੇ ਹੋਏ ਨੇ। ਇਕੱਲੀ ਗੱਲ ਇਹ ਨਹੀਂ ਵੀ ਫਸੇ ਹੋਏ ਨੇ। ਮੈਂ ਤਾਂ ਅੱਜ ਹੈਰਾਨ ਹੋਇਆ, ਅੱਜ ਮੈਂ ਦੋ ਇੰਟਰਵਿਊਆਂ ਸੁਣੀਆਂ, ਇੱਕ ਸਰਜੀਤ ਫੂਲ ਦੀ, ਇੱਕ ਸੁਣੀ ਪੰਧੇਰ ਦੀ। ਜਿੱਥੇ ਗੱਲ ਚੱਲ ਰਹੀ ਹੈ ਏਕਾ ਕਰੋ, ਤਾਲਮੇਲ ਕਰੋ, ਉਹ ਬਿਲਕੁਲ ਪੁੱਠੀ ਗੱਲ ਕਰ ਰਹੇ ਨੇ। ਸਰਜੀਤ ਫੂਲ ਵਿਰੋਧ ਕਰ ਰਿਹਾ, ਕਹਿੰਦਾ ਮੈਨੂੰ ਹਾਸੀ ਆਉਂਦੀ ਹੈ ਇਹਨਾਂ ਦੀਆਂ ਗੱਲਾਂ ਸੁਣ ਕੇ ਵੀ 14 ਨੂੰ ਕਿਸਾਨ ਪੰਚਾਇਤ ਕਰਨਗੇ ਮੁਲਕ ਦੀ ਰਾਮਲੀਲਾ ਮੈਦਾਨ 'ਚ, ਉਦੋਂ ਨੂੰ ਤਾਂ ਕਹਿੰਦਾ ਆਪਣਾ ਚੋਣ ਜਾਬਤਾ ਲੱਗ ਜੂ। ਵੀ ਤੁਹਾਡੇ ਸਾਹਮਣੇ ਨਹੀਂ, ਜਿਹੜਾ ਤੁਸੀਂ ਕਹਿੰਦੇ ਸੀ ਅਸੀਂ ਕੰਧ 'ਚ ਜਾ ਕੇ ਟੱਕਰ ਮਾਰਾਂਗੇ, ਸਰਕਾਰ ਹਿੱਲ ਜੂ, ਮੰਗਾਂ ਮੰਨ ਲੂ, ਚੋਣ ਜਾਬਤਾ ਲੱਗਣ ਦਾ ਸਵਾਲ ਤਾਂ ਤੁਹਾਡੇ ਸਾਹਮਣੇ ਵੀ ਆ। ਹੁਣ ਪਤਾ ਨਹੀਂ ਤੁਸੀਂ 29 ਨੂੰ ਕੀ ਪ੍ਰੋਗਰਾਮ ਦੇਵੋਗੇ। ਇਹ ਤੋਂ ਵੀ ਮਾੜੀ ਗੱਲ ਜਿਹੜੀ ਮੈਂ ਦੇਖੀ, ਉਹਨੇ 7-8 ਬੰਦੇ ਰਾਜੇਵਾਲ ਦੇ ਆਪਦੇ ਨਾਲ ਰਲਾਏ ਤੇ ਐਲਾਨ ਕੀਤਾ ਵੀ ਇਹ ਉਹਨਾਂ ਨੂੰ ਜ਼ੋਰ ਲਾ ਰਹੇ ਸੀ ਤੇ ਇਹਨਾਂ ਦੇ ਮੋਰਚਿਆਂ 'ਚ ਸ਼ਾਮਲ ਹੋਵੋ, ਉਹ ਮੰਨੇ ਨਹੀਂ, ਸਾਡੇ ਨਾਲ ਆ ਗਏ। ਫਿਰ ਉਹਨੇ ਇਹ ਕਿਹਾ ਚਲੋ ਸਾਡੇ ਮੋਰਚਿਆਂ 'ਚ ਸ਼ਾਮਲ ਨਹੀਂ ਹੋਣੇ, 10 ਬਾਰਡਰ ਹੋਰ ਖੁੱਲ੍ਹੇ ਨੇ ਹਰਿਆਣੇ ਤੇ ਪੰਜਾਬ ਦੇ, ਤੁਸੀਂ ਉੱਥੇ ਮੋਰਚੇ ਲਾ ਲਓ। ਤੀਜਾ ਸੱਦਾ ਉਹਨੇ ਫੇਰ ਦਿੱਤਾ, ਕਹਿੰਦਾ ਜੇ ਇਹ ਸਾਡੇ ਅੰਦੋਲਨ 'ਚ ਸ਼ਾਮਲ ਨਹੀਂ ਹੁੰਦੇ ਤਾਂ ਮੈਂ ਇਹਨਾਂ ਦੇ ਕਾਡਰ ਨੂੰ ਬੇਨਤੀ ਕਰਦਾ ਕਿ ਜਥੇਬੰਦੀਆਂ ਦਾ ਖਹਿੜਾ ਛੱਡੋ ਤੇ ਮੋਰਚੇ 'ਚ ਸ਼ਾਮਲ ਹੋਵੋ। ਇਹੋ ਜਿਹਾ ਸੱਦਾ ਤੁਸੀਂ ਉਹਨਾਂ ਜਥੇਬੰਦੀਆਂ ਨੂੰ ਤੋੜਨ ਤੇ ਖਤਮ ਕਰਨ ਲਈ ਦੇਵੋਗੇ, ਪਹਿਲਾਂ ਤੁਸੀਂ ਅਮਲੀ ਤੌਰ ਤੇ ਉਹਦਾ ਵਰਤਾਂਤ ਖਤਮ ਕਰ ਰਹੇ ਹੋ। ਇਹਦੇ ਨਾਲ ਫਿਰ ਸਾਂਝਾ ਘੋਲ ਜਾਂ ਆਪਸੀ ਸਾਥ ਦੀ ਗੱਲ ਕੀ ਬਣੂ ਜੀ? ਦੂਜੀ ਇੰਟਰਵਿਊ ਮੈਂ ਸੁਣੀ ਪੰਧੇਰ ਦੀ, ਕਹਿੰਦਾ ਮੌਜੂਦਾ ਅੰਦੋਲਨ ਆ ਜਿਹੜਾ ਹੁਣ ਤੱਕ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ ਸਾਬਤ ਹੋ ਚੁੱਕਿਆ, ਦਿੱਲੀ ਵਾਲੇ ਨਾਲੋਂ ਵੀ। ਇਸ ਕਰਕੇ ਲੋਕਾਂ ਨੂੰ ਮੈਂ ਇਹ ਕਹਿਣਾ ਵੀ ਇਸ ਦੇ ਵਿੱਚ ਪੂਰੀ ਤਰ੍ਹਾਂ ਸ਼ਾਮਲ ਹੋਵੋ, 29 ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਤੁਸੀਂ ਉੱਥੇ ਪਹੁੰਚੋ। ਵੀ ਇਹਦਾ ਮਤਲਬ ਤੁਸੀਂ ਉਹ ਕਿਸਾਨ ਅੰਦੋਲਨ ਦੇ ਵਰਤਾਂਤ ਨੂੰ ਵੀ ਠੇਸ ਲਾਉਣ ਨੂੰ ਫਿਰਦੇ ਹੋ, ਜਿਹੜਾ ਉਸ ਕਿਸਾਨ ਅੰਦੋਲਨ 'ਚ ਮੋਹਰੀ ਸ਼ਕਤੀਆਂ ਉਹ ਚਿਹਰੇ ਸੀ, ਚਾਹੇ ਉਹ ਲੱਖੋਵਾਲ ਸੀ, ਚਾਹੇ ਟਿਕੈਤ ਸੀ, ਚਾਹੇ ਉਗਰਾਹਾਂ ਸੀ, ਉਹਨਾਂ ਦੀਆਂ ਜਥੇਬੰਦੀਆਂ ਨੂੰ ਖਤਮ ਕਰਨ ਦਾ ਤੁਸੀਂ ਸੱਦਾ ਦੇ ਰਹੇ ਹੋ, ਤੋੜਨ ਦਾ ਸੱਦਾ ਦੇ ਰਹੇ ਹੋ। ਇਹਦਾ ਮਤਲਬ ਤੁਹਾਡਾ ਅਸਲ ਮੰਤਵ ਕੀ ਆ? ਮੋਦੀ ਖਿਲਾਫ ਤੁਸੀਂ ਉਸ ਤਰ੍ਹਾਂ ਨਹੀਂ ਲੜਦੇ, ਉਹਨਾਂ ਨੂੰ ਦੋਸ਼ੀ ਨਹੀਂ ਠਹਿਰਾਉਂਦੇ, ਹਰਿਆਣੇ ਤੇ ਪੰਜਾਬ ਦੀ ਗੱਲ ਕਰਦੇ ਹੋ ਸਾਰੀ, ਜਦੋਂ ਕਿ ਵਿਉਂਤਬੰਦੀ ਕੇਂਦਰ ਸਰਕਾਰ ਵੱਲੋਂ ਹੋ ਰਹੀ ਆ। ਕਰਨਾਲ 'ਚ ਤਾਂ ਮਿਲਟਰੀ ਵੀ ਬੁਲਾ ਲਈ ਉਹਨਾਂ ਨੇ ਵੀ ਜੇ ਇੱਧਰੋਂ ਨਾਕਾ ਤੋੜ ਕੇ ਅੱਗੇ ਆ ਜਾਣਗੇ ਤਾਂ ਅਸੀਂ ਆਹ ਕਰਾਂਗੇ। ਠੀਕ ਆ, ਦਿੱਲੀ ਦੇ ਨਾਕੇ ਉਹ ਅੱਧੇ ਹਟਾਉਣ ਲੱਗ ਗਏ ਕਿਉਂਕਿ ਸੁਪਰੀਮ ਕੋਰਟ 'ਚ ਮਸਲਾ ਆ ਗਿਆ। ਫੇਸ ਸੇਵਿੰਗ ਖਾਤਰ ਕੁਛ ਥਾਂ ਤੇ ਕਰਫਿਊ ਨੈੱਟ ਬੰਦ ਕਰਨਾ ਸੀ ਜਿਹੜਾ, ਉਹ ਵੀ ਖੋਲ੍ਹਤਾ ਹਰਿਆਣੇ 'ਚ, ਸਾਡੇ ਤਾਂ ਜਾਰੀ ਆ ਹਾਲੇ। ਤੇ ਕੁਛ ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਆ, ਉਹਨੂੰ ਅੱਧਾ ਖੋਲ੍ਹਤਾ ਤਾਂ ਕਿ ਲੋਕ ਆਉਂਦੇ ਜਾਂਦੇ ਰਹਿਣ। ਸੋ ਇਹ ਤਾਂ ਭਾਜਪਾ ਦੇ ਖਿਲਾਫ ਜਾਂ ਮੋਦੀ ਦੇ ਖਿਲਾਫ ਉਸ ਤਰ੍ਹਾਂ ਦੀ ਲੜਾਈ ਜਾਂ ਜਿਹਨੂੰ ਲਕੀਰ ਕੱਢ ਕੇ ਲੜਨ ਨੂੰ ਤਿਆਰ ਹੀ ਨਹੀਂ।
ਸੋ ਇਹ ਗੱਲਾਂ ਮੰਦਭਾਗੀਆਂ ਨੇ। ਇਹਦਾ ਮਤਲਬ ਇਹ ਤੁਹਾਡੇ ਮੋਰਚੇ ਦਾ ਮਕਸਦ ਇਹ ਸੀ ਵੀ ਪਹਿਲੇ ਮੋਰਚੇ ਨੂੰ ਛੋਟਾ ਸਾਬਤ ਕਰਨਾ, ਲੀਡਰਸ਼ਿਪ ਨੂੰ ਭੰਡਣਾ ਤੇ ਵਰਤਾਂਤ ਉਹ ਸਿਰਜਣਾ ਜਿਹੜਾ ਭਾਜਪਾ ਨੂੰ ਰਾਸ ਆਵੇ। ਭਾਜਪਾ ਨੇ ਵਰਤਾਂਤ ਸਿਰਜ ਲੈਣਾ ਵੀ ਪੰਜਾਬ ਦੀ ਹੈ ਜੀ ਅੰਦੋਲਨ, ਹੋਰ ਕੋਈ ਨਹੀਂ ਹੈ ਇਹਦੇ ਨਾਲ। ਹਰਿਆਣੇ ਦੇ ਕਿਸਾਨਾਂ ਨੂੰ ਉਹਨਾਂ ਨੇ ਘਰੋਂ ਘਰਾਂ 'ਚ ਦੱਬ ਰੱਖਿਆ, ਐਨੀ ਪੈਰਾਮਿਲਟਰੀ ਤੇ ਫੋਰਸ ਚਲਾਈਆਂ ਨੇ ਉਹਨਾਂ ਤੇ ਵੀ, ਜਿਹੜੇ ਇਹਨਾਂ ਦੀ ਮਾੜੀ ਮੋਟੀ ਹਮਾਇਤ ਤੇ ਆਉਂਦੇ ਨੇ ਉਹਨਾਂ ਤੇ ਵੀ ਤੁਹਾਨੂੰ ਦੇਖੋ ਵੀ ਕਿਵੇਂ ਲਾਠੀ ਚਾਰਜ, ਕਿਵੇਂ ਅੱਥਰੂ ਗੈਸ ਛੋੜਦੇ ਨੇ, ਕਿਉਂਕਿ ਉਹਨਾਂ ਨੂੰ ਡਰ ਸੀ ਵੀ ਜੇ ਅੰਦੋਲਨ ਹਰਿਆਣੇ 'ਚ ਦਾਖਲ ਹੋ ਗਿਆ, ਹਰਿਆਣਾ ਕਿਤੇ ਪਹਿਲਾਂ ਵਾਂਗੂ ਨਾ ਤੁਰ ਪਏ ਉਹਨਾਂ ਨਾਲ। ਸੋ ਚੰਗੀਆਂ ਹਾਲਤਾਂ ਵੀ ਨੇ, ਮਤਲਬ ਖਤਰੇ ਵਾਲੀਆਂ ਗੱਲਾਂ ਵੀ ਲੱਗਦੀਆਂ ਨੇ।
ਜੀ।
ਆਪਾਂ ਤਾਂ ਇਹ ਕਹਿੰਦੇ ਆ ਵੀ ਸਾਰਿਆਂ ਨੂੰ ਸੁਮੱਤ ਬਖਸ਼ਣ, ਸਾਰੇ ਆਪਣੇ ਗਿਰਬਾਨ ਦੇ ਵਿੱਚ ਝਾਤੀ ਮਾਰ ਕੇ ਦੇਖਣ। ਇੱਕ ਗੱਲ ਪੱਕੀ ਹੈ ਜੋ ਟਿਕੈਤ ਨੇ ਕਹੀ ਆ, ਟਿਕੈਤ ਕਹਿੰਦਾ ਮੁਲਕ ਦਾ ਅੰਦੋਲਨ ਪੰਜਾਬ ਦੇ ਅੰਦੋਲਨ ਤੋਂ ਸੇਧ ਲੈ ਕੇ ਚੱਲਦਾ। ਤੁਹਾਡੀ ਏਕਤਾ ਸੀ, ਉਹ ਏਕਤਾ ਦੇ ਆਧਾਰ ਤੇ ਮੁਲਕ ਦਾ ਅੰਦੋਲਨ ਉਸਰਿਆ। ਮੈਂ ਬੇਨਤੀ ਕਰਦਾ ਵੀ ਪਹਿਲਾਂ ਵਾਂਗੂ ਇਕੱਠੇ ਹੋ ਜਾਓ, ਨਹੀਂ ਖੁਆਰ ਹੋਵਾਂਗੇ ਆਪਾਂ। ਠੀਕ ਆ, ਉਹਨੇ ਇੱਕ ਪਹਿਲਾਂ ਟੀਚਰ ਜੀ ਵੀ ਕੀਤੀ ਸੀ ਜਦੋਂ ਇਹਨਾਂ ਨੇ ਕੀਤਾ, ਕਹਿੰਦਾ ਇਹ ਬਾਹਲਾ ਹੀਰੋ ਬਣਨਾ ਚਾਹੁੰਦੇ ਸੀ ਕਿਸਾਨ ਅੰਦੋਲਨ ਦੇ, ਹੁਣ ਇਹ ਅੱਡ ਕਰਕੇ ਆਪਦਾ ਚਾਅ ਲਾ ਲੈਣ। ਚਲੋ ਇੱਕ ਦੂਜੇ ਤੇ ਵਿਅੰਗ ਤਾਂ ਕੱਸਦੇ ਨੇ ਨਾ। ਹੁਣ ਜਿੱਦੇ ਪਹਿਲੇ ਦਿਨ ਸ਼ੈਲਿੰਗ ਹੋਈ ਆ, ਉਦੇ ਵੀ ਡੱਲੇਵਾਲ ਨੇ ਵਿਅੰਗ ਕੀਤਾ ਪਹਿਲੀ ਲੀਡਰਸ਼ਿਪ ਤੇ, ਕਹਿੰਦਾ ਅਸੀਂ ਉਹ ਨਹੀਂ ਜਿਹੜੇ ਕਹਿਣਗੇ ਵੀ ਜਿੱਥੇ ਰੋਕਣਗੇ ਅਸੀਂ ਉੱਥੇ ਬਹਿ ਜਾਂਗੇ, ਅਸੀਂ ਉਹ ਨਹੀਂ ਵੀ ਨੌਜਵਾਨ ਆ ਜਿਹੜੇ ਉਹ ਨਾਕੇ ਤੋੜਨ, ਉਹ ਸਟੇਜਾਂ ਲਾਉਣ ਤੇ ਮੁੜ ਕੇ ਸਟੇਜਾਂ ਤੇ ਲੀਡਰ ਕਬਜ਼ੇ ਕਰਕੇ ਬੈਠਣ, ਨੌਜਵਾਨਾਂ ਨੂੰ ਬੋਲਣ ਨਾ ਦੇਣ। ਦੇਖੋ ਨੌਜਵਾਨੋ, ਗੈਸ ਗੋਲੇ ਵਰਸ ਰਹੇ ਨੇ, ਮੈਂ ਤੁਹਾਡੇ ਨਾਲ ਖੜਾ। ਸੋ ਇਹ ਗੱਲਾਂ ਨੇ ਜਿਹੜੀਆਂ ਅਸਲ ਰੌਲਾ ਸਮਝ ਤੇ ਪਹੁੰਚਦਾ। ਚਲੋ ਬਾਕੀ ਛੋਟੀਆਂ ਗੱਲਾਂ ਨੇ, ਉਹਦੇ ਵਿੱਚ ਪੈਦਾ ਹੁੰਦੀ ਹੈ ਈਗੋ, ਇੱਕ ਦੂਜੇ ਤੋਂ ਵੱਡਾ ਦਿਖਣ ਦਾ, ਇੱਕ ਦੂਜੇ ਨੂੰ ਮਾਰਨ ਦਾ। ਪੰਜਾਬ 'ਚ ਇਹਨਾਂ ਨੇ ਘੱਟ ਕੀਤੀ ਹੈ ਦਿੱਲੀ ਤੋਂ ਆ ਕੇ, ਇੱਕ ਦੂਜੇ ਨਾਲ ਜਿਵੇਂ ਝਾਟਮ ਝਿੱਟੀ ਹੋਏ ਨੇ, ਕਿੰਨੀਆਂ ਯੂਨੀਅਨਾਂ ਨਵਾਂ ਬਣ ਗਈਆਂ, ਕਿੰਨਾ ਇੱਕ ਦੂਜੇ ਤੇ ਤਵੇ ਲਾਏ ਨੇ। ਉਹ ਤਾਂ ਮਾਨ ਸਰਕਾਰ ਨੇ ਜਦੋਂ ਇਹਨਾਂ ਨੂੰ ਹੱਥ ਪੱਲਾ ਨਹੀਂ ਫੜਾਇਆ, ਫੇਰ ਮੁੜ ਕੇ ਇਕੱਠੇ ਹੋਣ ਲੱਗੇ ਨੇ। ਜੀ ਭੰਗੂ ਸਾਹਿਬ,
ਜੀ ਬਿਲਕੁਲ ਬਿਲਕੁਲ। ਸੋ ਮਾਲੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਧੰਨਵਾਦ ਜੀ, ਸ਼ੁਕਰੀਆ ਜੀ।
ਜੀ, thank you Mali Sahib.